ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਤੇ ਅੱਜ ਆਪਾਂ ਕਰਾਂਗੇ ਚੌਥੀ ਪੌੜੀ ਦੀ ਸੰਥਿਆ ਜਪਜੀ ਸਾਹਿਬ ਜੀ ਦੀ। ਠੀਕ ਆ, ਉਸ ਤੋਂ ਪਹਿਲਾਂ ਤੁਸੀਂ ਵੇਖੋ ਵੀ ਹੋੜੇ ਤੇ ਕਨੌੜੇ ਦੀ ਆਵਾਜ਼ ਦੇ ਵਿੱਚ ਬੜਾ ਫਰਕ ਆ। ਕੀ ਆ? ਆ ਕੀ ਆ? ਹੋੜਾ। ਕੀ ਆ? ਹਾਂ, ਆ ਕੀ ਆ? ਕਨੌੜਾ। ਕਨੌੜਾ। ਇਹਨਾਂ ਦੋਵਾਂ ਦੇ ਆਵਾਜ਼ ਦੇ ਵਿੱਚ ਤੇ ਇਹਦੀ ਵਰਤੋਂ 'ਚ ਬੜਾ ਫਰਕ ਆ। ਹੋੜਾ ਤੇ ਕਨੌੜਾ ਲਿਖੋ, ਠੀਕ ਆ। ਹੁਣ ਵੇਖੋ, ਊੜੇ ਹੋੜਾ ਓ, ਬੋਲੋ, ਊੜੇ ਹੋੜਾ ਓ, ਐੜੇ ਕਨੌੜਾ ਓ,
ਐੜੇ ਕਨੌੜਾ ਓ।
ਓ ਓ। ਦੋਵਾਂ ਦੀ, ਹਾਂ, ਦੋਵਾਂ ਦੀ ਆਵਾਜ਼ ਦੇ ਵਿੱਚ ਫਰਕ ਹੋ ਗਿਆ। ਓ ਓ, ਓ ਆਓ ਨਹੀਂ, ਓ ਓ। ਬੋਲੋ, ਓ ਓ, ਓ ਓ। ਕੀ ਕਰਦੇ ਆਪਾਂ ਵੀ, ਆਪਾਂ ਕੀ ਕਰਦੇ ਆ ਵੀ ਹੁਣ ਆਮ ਤੌਰ ਤੇ ਬੀਬੀਆਂ ਜਾਂ ਕਈ ਬੰਦੇ ਜਿਹੜੇ ਆ, ਉਹ ਬੋਲਣ ਲੱਗੇ ਕੰਮ ਬੜਾ ਔਖਾ ਵਾ। ਕੀ ਬੋਲਦੇ ਵਾ? ਕੰਮ ਬੜਾ, ਹਾਂ, ਕੰਮ ਬੜਾ ਵਾ। ਹਾਂ, ਆ ਵੇਖੋ, ਆ ਕੀ ਲਿਖਿਆ ਮੈਂ, ਕੰਮ ਬੜਾ ਔਖਾ ਵਾ, ਜਦੋਂ ਕੀ ਆ ਗਲਤ ਆ। ਕੰਮ ਬੜਾ ਕੀ ਆ? ਔਖਾ। ਐੜੇ ਕਨੌੜਾ ਔ, ਖੱਖੇ ਕਨਾ ਖਾ। ਹਾਂ, ਇਸ ਕਰਕੇ ਹੋੜੇ ਦੀ ਤੇ ਕਨੌੜੇ ਦੀ ਇਹ ਸਾਰੀ ਸਿਸਟਮ ਹੀ ਜਿਹੜਾ ਉਹਦਾ ਖਤਮ ਹੋ ਜਾਂਦਾ ਹੈ ਪ੍ਰੋਨੰਸੀਏਸ਼ਨ ਦਾ, ਪੰਜਾਬੀ ਭਾਸ਼ਾ ਦਾ। ਕੰਮ ਔਖਾ ਨਹੀਂ ਆ, ਕੰਮ ਕੀ ਆ? ਔਖਾ। ਔਖਾ। ਓ ਤੇ ਔ ਦੇ ਵਿੱਚ ਬੜਾ ਫਰਕ ਆ, ਠੀਕ ਆ। ਇਸ ਕਰਕੇ ਹੁਣ ਬੋਲੋ, ਊੜੇ ਹੋੜਾ ਓ,
ਊੜੇ ਹੋੜਾ ਓ,
ਐੜੇ ਕਨੌੜਾ ਔ,
ਐੜੇ ਕਨੌੜਾ ਓ,
ਸੱਸੇ ਹੋੜਾ ਸੋ,
ਸੱਸੇ ਹੋੜਾ ਸੋ,
ਸੱਸੇ ਹੋੜਾ ਸੋ,
ਸੱਸੇ ਹੋੜਾ ਸੋ,
ਸੱਸੇ ਕਨੌੜਾ ਸੌ,
ਸੱਸੇ ਕਨੌੜਾ ਸੌ,
ਭੱਬੇ ਹੋੜਾ ਭੋ,
ਭੱਬੇ ਹੋੜਾ ਭੋ,
ਭੱਬੇ ਕਨੌੜਾ ਭੌ,
ਭੱਬੇ ਕਨੌੜਾ ਭੌ,
ਕੱਕੇ ਹੋੜਾ ਕੋ,
ਕੱਕੇ ਹੋੜਾ ਕੋ,
ਆ ਕੱਕੇ ਕਨੌੜਾ ਕੌ,
ਕੱਕੇ ਕਨੌੜਾ ਕੌ,
ਖੱਖੇ ਹੋੜਾ ਖੋ,
ਖੱਖੇ ਹੋੜਾ ਖੋ,
ਖੱਖੇ ਕਨੌੜਾ ਖੌ,
ਖੱਖੇ ਕਨੌੜਾ ਖੌ,
ਹਾਹੇ ਹੋੜਾ ਹੋ,
ਹਾਹੇ ਹੋੜਾ ਹੋ,
ਹਾਹੇ ਕਨੌੜਾ ਹੌ।
ਹਾਹੇ ਕਨੌੜਾ ਹੌ।
ਬੋਲੋ ਸਾਰੇ, ਹਾਹੇ ਕਨੌੜਾ ਹੌ।
ਹਾਹੇ ਕਨੌੜਾ ਹੌ।
ਆਪਾਂ ਕਹਿੰਦੇ ਬਾਬੇ ਨੇ ਹੋਕਾ ਦਿੱਤਾ ਵਾ। ਕੀ ਦਿੱਤਾ ਵਾ? ਬਾਬੇ ਨੇ ਹੋਕਾ ਦਿੱਤਾ ਵਾ, ਬਾਬੇ ਨੇ ਹੌਕਾ ਨਹੀਂ ਦਿੱਤਾ, ਠੀਕ ਆ। ਹੌਕਾ ਨਹੀਂ, ਬਾਬੇ ਨੇ ਹੋਕਾ ਦਿੱਤਾ। ਹਾਹੇ ਔਕੜ ਹੋ ਤੇ ਹੌ ਦੇ ਵਿੱਚ ਬੜਾ ਫਰਕ ਆ, ਇਸ ਕਰਕੇ ਹੋ ਹੌ ਲਿਖੋ।
ਹੋ, ਹਾਂ, ਖੋਲੋ ਮੂੰਹ, ਹੋ। ਹਾਂ, ਠੀਕ ਆ। ਇਹ ਨੋਟ ਕਰੋ ਪਹਿਲਾਂ। ਤੇ ਇਹ ਤੁਸੀਂ ਵੇਂਹਦੇ ਜੇ ਆਮ ਹੀ ਜਿਹੜੀ ਇਹ ਕਨੌੜੇ ਹੋੜੇ ਦੀ ਜਗ੍ਹਾ ਆ ਸ਼ਬਦ ਜਿਹੜੇ ਉਹ ਵਰਤ ਵਰਤੀ ਜਾਂਦੇ ਆ। ਠੀਕ ਆ, ਲਿਖੋ। ਫਿਰ ਤੁਹਾਨੂੰ ਆਹ ਪੌੜੀ ਦੀ ਸੰਥਿਆ ਸ਼ੁਰੂ ਕਰਾਉਣੇ। ਹਾਂਜੀ, ਊੜੇ ਹੋੜਾ ਓ, ਇੰਗਲਿਸ਼ ਦੀ ਓ, ਬਿਲਕੁਲ ਹੀ ਓ। ਊੜੇ ਹੋੜਾ ਓਲਾ, ਬੋਲੋ ਓਲਾ, ਔਲਾ ਨਹੀਂ, ਓਲਾ। ਊੜੇ ਹੋੜਾ ਲੱਲੇ ਕੰਨਾ ਕੀ ਬਣਿਆ? ਓਲਾ ਹੁੰਦਾ ਪਰਦਾ। ਓਲਾ, ਓਲਾ, ਮੈਂ ਤੇਰੇ ਤੋਂ ਓਲਾ ਕੀਤਾ, ਓਲਾ। ਤੇ ਹਾਂ, ਔੜੇ ਹੋੜਾ ਤੇ ਲੱਲੇ ਕੰਨਾ, ਇਹ ਕੀ ਬਣਿਆ? ਔਲਾ। ਹਾਂ, ਔਲਾ। ਐੜੇ ਕਨੌੜਾ ਲੱਲੇ ਕੰਨਾ ਕੀ ਬਣ ਗਿਆ? ਔਲਾ। ਔਲਾ ਹੁੰਦਾ ਖਾਣ ਵਾਲਾ, ਠੀਕ ਆ। ਔਲਾ ਕੀ ਹੁੰਦਾ ਵਾ? ਖਾਣ ਵਾਲਾ। ਊੜੇ ਹੋੜਾ ਲੱਲੇ ਕੰਨਾ ਕੀ ਬਣਿਆ? ਓਲਾ। ਹਾਂ, ਓਲਾ, ਜੀਅਰੇ ਓਲਾ ਰਾਮ ਕਾ ਹੈ। ਤੇ ਐੜੇ ਕਨੌੜਾ ਲੱਲੇ ਕੰਨਾ ਕੀ ਬਣ ਗਿਆ? ਆਵਾਜ਼ ਦਾ ਫਰਕ ਪੈ ਗਿਆ, ਔਲਾ। ਉਹਨੂੰ ਓਲਾ ਨਹੀਂ ਕਹਿੰਦੇ ਹੈ। ਹੁਣ ਤੁਸੀਂ ਵੇਖਿਆ ਨਾ, ਬੀਬੀਆਂ ਕਹਿੰਦੀਆਂ ਮੈਂ ਓਲੇ ਲੈ ਕੇ ਆਈ ਸੀ ਬਾਜ਼ਾਰੋਂ ਹੈ, ਤੇ ਓਲੇ ਪੈ ਗਏ ਇੱਥੇ। ਓਲੇ ਗੜਿਆਂ ਨੂੰ ਵੀ ਕਹਿ ਦਿੰਦੇ ਓਲੇ, ਔਲਾ। ਠੀਕ ਆ, ਦੋਵਾਂ ਦੇ ਵਿੱਚ ਫਰਕ ਹੋ ਗਿਆ। ਹੁਣ ਕੰਮ ਬੜਾ ਕੀ ਆ? ਕੰਮ ਬੜਾ ਸੌਖਾ ਵਾ। ਕੀ ਆ?
ਸੌਖਾ।
ਕੰਮ ਬੜਾ ਕੀ ਆ?
ਸੌਖਾ।
ਸੱਸੇ ਹੋ ਅਹ ਸੱਸੇ ਕਨੌੜਾ ਖੱਖੇ ਕੰਨ ਅਹ, ਖਾ ਅਹ, ਕੰਮ ਸੌ- ਸੌਖਾ ਵਾ। ਸੱਸੇ ਹੋੜਾ ਕੱਕੇ ਕੰਨਾ ਕੀ ਆ?
ਸੌਖਾ।
ਹਾਂ, ਤੇ ਕੰਮ ਆਪਾਂ ਕੀ ਬਣਾ ਦਿੰਨੇ? ਸੌਖਾ ਵਾ। ਕੰਮ ਬੜਾ ਕੀ ਆ? ਸੌਖਾ ਵਾ। ਠੀਕ ਆ। ਤੇ ਬੀਬੀਆਂ ਨੇ ਕੀ ਕਰਤਾ? ਸੌਖਾ ਕੰਮ। ਇਹ ਤੇ ਕੰਮ ਹੀ ਬੜਾ ਸੌਖਾ ਹੈਨਾ, ਕਰਦੀਆਂ ਨਾ, ਇਹ ਤੇ ਕੰਮ ਹੀ ਬੜਾ ਸੌਖਾ ਹੈ। ਉਹ ਸੌਖਾ ਨਹੀਂ ਆ, ਸੌਖਾ ਵਾ। ਕੀ ਆ ਕੰਮ ਬੜਾ?
ਸੌਖਾ।
ਹਾਂ, ਇਹ ਆ ਹੋੜਾ ਤੇ ਕਨੌੜਾ ਜਿਹਦੀ ਡੰਡ ਲਹਿ ਗਈ ਆ। ਲਿਖੋ ਹੈ, ਲਿਖੋ ਲਿਖੋ। ਹੁਣ ਕੀ ਆ, ਕੀ ਹੋ ਗਿਆ ਵਾ? ਆ ਲਿਖੀ ਜਾਂਦੇ ਜੇ, ਲਿਖੋ। ਹੁਣ ਕੀ ਹੋ ਗਿਆ ਵੀ ਕੱਲ ਰਾਤੀ ਕੁੱਤਾ ਭੌਂਕਿਆ ਵਾ। ਕੀ ਹੋਇਆ ਵਾ? ਭੱਬੇ ਕਨੌੜਾ ਕੱਕਾ, ਇਹ ਭੌਂਕਿਆ ਵਾ ਕੁੱਤਾ। ਕੀ ਹੋਇਆ ਵਾ?
ਹਾਂ, ਉੱਚੀ ਬੋਲੋ, ਕੀ ਕੀਤਾ ਕੁੱਤੇ ਨੇ? ਭੌਂਕਿਆ। ਕੀ ਕੀਤਾ? ਹਾਂ, ਤੇ ਬੀਬੀਆਂ ਆਂਦੀਆਂ ਭੌਂਕਿਆ ਆ। ਕੀ ਆਂਦੀ ਹੈ? ਭੌਂਕਿਆ। ਕੀ ਆਂਦੀ? ਤੁਸੀਂ ਸੁਣਾ, ਸਾਡਾ ਕੁੱਤਾ ਬੜਾ ਭੌਂਕਦਾ ਸੀ ਰਾਤੀ। ਕਿ ਪ੍ਰੋਨੰਸੀਏਸ਼ਨ ਵੀ ਆਪਾਂ ਆਪਣੇ ਹਿਸਾਬ ਨਾਲ। ਭੌਂਕਿਆ, ਕੁੱਤਾ ਕੀ ਆ? ਭੌਂਕਿਆ। ਭੌਂਕਿਆ ਨਹੀਂ ਆ, ਭੌਂਕਿਆ ਵਾ। ਹੈ, ਹੁਣ ਹੋੜਾ ਤੇ ਕਨੌੜਾ ਵੇਖੋ। ਕੁੱਤਾ ਰਾਤੀ ਕੀ ਆ? ਕੁੱਤਾ ਰਾਤੀ ਭੌਂਕਿਆ ਨਹੀਂ ਆ, ਭੌਂਕਿਆ ਵਾ। ਹਾਂ, ਉੱਚੀ ਬੋਲੋ। ਹਾਂ, ਕੀ ਕੰਮ ਬੜਾ ਕੀ ਆ? ਔਖਾ। ਔਖਾ ਨਹੀਂ ਆ, ਠੀਕ ਆ। ਤੇ ਊੜੇ ਹੋੜਾ ਲੱਲੇ ਕੰਨਾ ਕੀ ਆ? ਓਲਾ। ਔਲਾ ਨਹੀਂ ਆ, ਠੀਕ ਆ। ਤੇ ਕੰਮ ਬੜਾ ਕੀ ਆ? ਹਾਂ, ਸੌਖਾ। ਇਹਨੂੰ ਜੇ ਆਪਾਂ ਵੀ ਲਿਖਣਾ ਹੋਵੇ ਤੇ ਨਾ ਹੋੜਾ ਲਾਈਏ ਤੇ ਆ ਵੀ ਲਿਖ ਦਿੰਦੇ ਆ, ਪਰ ਨਹੀਂ, ਠੀਕ ਆ, ਇਹ ਇਹ ਨਹੀਂ, ਇਹੋ ਹੀ ਆ। ਤੇ ਕੰਮ ਸੌਖਾ ਨਹੀਂ ਆ, ਸੌਖਾ ਵਾ, ਠੀਕ ਆ। ਹਾਂ, ਕੁੱਤਾ ਰਾਤੀ ਕੀ ਆ? ਹਾਂ, ਉੱਚੀ ਬੋਲੋ, ਕੀ ਆ? ਹਾਂ, ਸ਼ਾਬਾਸ਼। ਲਿਖੋ।
ਪਹਿਲੀ ਪੰਕਤੀ ਦੇ ਸਾਂਚੇ ਦੇ ਔਂਕੜ ਆਉਣੀ।
ਉਹ ਤੇ ਨਾ ਹੀ ਆਓ, ਇਹ ਤੁਸੀਂ ਇੱਧਰ ਤੇ ਤੁਰੋ ਪਹਿਲਾਂ। ਆਹ ਲਿਖੋ ਪਹਿਲਾਂ, ਇਹਨੂੰ ਛੱਡੋ, ਕੋਈ ਨਹੀਂ ਕਰਦੇ ਹੈ। ਠੀਕ ਆ, ਲੱਗ ਗਿਆ ਪਤਾ? ਲੱਗਣ ਦਿਆ ਪਤਾ? ਹਾਂ, ਇਦਾਂ ਹੀ ਹੁੰਦਾ ਕਿ ਨਹੀਂ? ਇਦਾਂ ਹੀ ਬੋਲਦਾ। ਹਾਂ, ਮੈਂ ਕੀ ਕੀਤਾ? ਰਾ- ਮੈਂ ਕਿੱਥੇ ਆ ਮਟੇਦਾ ਤੂੰ। ਹਮ। ਮੈਂ ਕੀ ਚੜਿਆ? ਮੈਂ ਚੜਿਆ ਕੋਠੇ। ਕਿੱਥੇ? ਕੋਠੇ। ਕੱਕੇ ਕਨੌੜਾ ਕੋ, ਬੋਲੋ। ਠੱਠੇ ਲਾਵਾਂ ਠੇ। ਕਿ ਮੈਂ ਕੋਠੇ ਚੜਿਆ ਵਾਂ। ਹਾਂ ਬੀਬੀਆਂ, ਕੋਠੇ ਤੇ ਕੋਠੇ ਦੋਵਾਂ ਦੇ ਵਿੱਚ ਫਰਕ ਆ, ਠੀਕ ਆ। ਮੈਂ ਕੋਠੇ ਚੜਿਆ ਵਾਂ ਕੱਕੇ ਹੋੜੇ ਨਾਲ ਹੈ। ਕਈ ਕਹਿੰਦੇ ਮੈਂ ਕੋਠੇ ਗਿਆ ਸੀ, ਕਈ ਭਾਸ਼ਾ ਦੇ ਵਿੱਚ ਇਹ ਵੀ ਬੋਲਦੇ ਆ, ਠੀਕ ਆ। ਇਸੇ ਤਰ੍ਹਾਂ ਹਾਂ, ਇੱਕ ਇੱਕ ਚੀਜ਼ ਜਿਹੜੀ ਆ ਤੁਸੀਂ ਲਿਖੋ। ਇਹ ਆ ਹੋੜਾ ਤੇ ਕਨੌੜਾ। ਮੈਂ ਕਰਦਾ ਰੇਜਰ। ਬਾਕੀ ਬੜੇ ਸ਼ਬਦ ਜਿਹੜੇ ਤੁਸੀਂ ਜਿ- ਨਿੱਜੀ ਜ਼ਿੰਦਗੀ 'ਚ ਵੇਖਦੇ ਜੇ, ਸੁਣਦੇ ਜੇ, ਉਹ ਤੁਹਾਨੂੰ ਪਤਾ ਲੱਗਦਾ ਹੋਊਗਾ। ਸੋ ਕੁਝ ਸ਼ਬਦ ਮੈਂ ਲਿਖ ਦਿੱਤੇ ਆ। ਲਿਖ ਲਿਆ ਜੇ? ਚਲੋ ਲਿਖੋ, ਸ਼ਾਬਾਸ਼, ਕੋਈ ਗੱਲ ਨਹੀਂ। ਲਿਖਣਾ ਪੈਣਾ ਵਾ। ਹਾਂ, ਲਿਖਿਆ ਤੁਹਾਡੀ ਤੇਜ਼ ਹੋਊਗੀ ਸ਼ਾਇਦ।
ਹੂੰ ਲੱਗ ਗਿਆ ਪਤਾ ਹੁਣ ਮਟੇਦਾ? ਹੁਣ ਪਤਾ ਲੱਗ ਗਿਆ ਤੈਨੂੰ ਕੁੱਤਾ ਭੌਂਕਿਆ ਵਾ। ਤੇ ਆਪਾਂ ਵੀ ਆਪਾਂ ਕੋਈ ਬੋਲਦੀ ਹੈ ਮੈਂ ਉੱਥੇ ਗਈ ਸੀ, ਕਿੱਥੇ? ਉੱਥੇ, ਉੱਥੇ, ਉੱਥੇ ਬੋਲਦੀਆਂ ਗਈ। ਨਹੀਂ ਊੜਾ ਖੋਲਣਾ, ਉੱਥੇ ਨਹੀਂ ਉੱਥੇ ਬੋਲੋ। ਮੈਂ ਉੱਥੇ ਨਹੀਂ ਗਈ, ਮੈਂ ਉੱਥੇ ਗਈ।
ਉੱਥੇ।
ਹਾਂ, ਮੈਂ ਉੱਥੇ ਗਈ। ਹਾਂ, ਮੈਂ ਉੱਥੇ ਗਈ। ਹੈਂ ਕਹਿੰਦੇ ਨੇ ਉਹ ਸਾਰੀ ਭਾਸ਼ਾ ਵਿਗੜ ਗਈ ਹੈ। ਖੋਲੋ ਸ਼ਬਦਾਂ ਨੂੰ, ਖੋਲੋ, ਤੁਹਾਨੂੰ ਪਤਾ ਲੱਗੂਗਾ। ਵੈਸੇ ਮੈਂ ਅੱਜ ਤੀਜੀ ਪੌੜੀ ਹੀ ਪੜ੍ਹਾਉਣੀ ਸੀ, ਪਰ ਮੈਂ ਪੰਜ ਪੌੜੀਆਂ ਪਹਿਲਾਂ ਪੜ੍ਹਾ ਦੇਣੀਆਂ ਵਾ। ਪਹਿਲਾਂ ਤੁਸੀਂ ਪੰਜ ਪੌੜੀਆਂ ਠੀਕ ਕਰੋ, ਫਿਰ ਆਪਾਂ ਅੱਗੇ ਚੱਲਾਂਗੇ। ਠੀਕ ਆ? ਇਹ ਗੱਲ ਦਾ ਖਿਆਲ ਰੱਖਣਾ। ਤੇ ਅਗਲੇ ਹਫਤੇ ਹੋ ਸਕਦਾ ਉੱਥੇ ਮੈਕ ਵਿਹਲਾ ਹੋ ਜੇ ਤੇ ਤੁਹਾਡਾ ਨਾਣਾ ਜਿਹੜਾ ਉਹ ਬੜਾ ਸੋਹਣਾ ਸੁਖਣਾਈ ਦਊਗਾ, ਤੇ ਪ੍ਰੈਕਟਿਸ ਕਰਕੇ ਆਉਣੀ, ਠੀਕ ਆ? ਹਾਂ, ਲਿਖੋ। ਮੈਂ ਮਟੇਦਾ ਹੁਣ ਕਰਦਾ ਰੇਜਰ ਹੈਂ। ਚਲੋ ਸ਼ਾਬਾਸ਼। ਚਲੋ ਜੀ, ਹਾਂਜੀ, ਸਾਰੇ ਜਣੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ
ਸਾਚ ਨਾਏ।
ਬੜੇ ਲੋਕ ਇਹਨੂੰ ਸਾਹਿਬ ਸਾਹਿਬ ਹੀ ਕਹੀ ਜਾਂਦੇ ਆ। ਕੀ ਕਹੀ ਜਾਂਦੇ ਆ? ਸਾਹਿਬ ਨਹੀਂ ਕਹਿਣਾ, ਸਾਹਿਬ। ਸਾਹਿਬ, ਹਾਹੇ ਸਿਹਾਰੀ ਲਾ ਕੇ ਸਾਹਿਬ। ਸਾਚਾ ਸਾਹਿਬ ਸਾਚ ਨਾਏ। ਨਾਏ, ਹਾਂ, ਬਿੰਦੀ ਨਾ ਲਾਓ, ਉਦਾਂ ਬੋਲਣ ਦਾ ਯਤਨ ਕਰੋ, ਨਾਏ। ਠੀਕ ਆ? ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ।
ਰਾਰੇ ਔਂਕੜ ਲਾਉਣਾ, ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ।
ਹਾਂ, ਵੇਖੋ, ਇੱਕ ਦੋ ਤਿੰਨ ਚਾਰ ਪੰਜ, ਪੰਜ ਸਿਹਾਰੀਆਂ ਆਉਣੀਆਂ ਵਾ ਹਰ ਅੱਖਰ ਦੇ ਵਿੱਚ। ਆਖੈ, ਮੰਗਹਿ, ਦੇਹ ਦੇਹ,
ਆਖੈ, ਮੰਗੈ, ਦੇਹ ਦੇਹ,
ਦਾਤੇ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਹਾਂ, ਆਖਹਿ ਮੰਗਹਿ ਦੇਹ ਦੇਹ,
ਆਖੈ ਮੰਗੈ
ਦੇਹ ਦੇਹ ਨਹੀਂ ਕਹਿਣਾ, ਦੇਹ ਦੇਹ ਨਹੀਂ, ਦੇਹੇ ਦੇਹੇ। ਹਾਹੇ ਨੂੰ ਸਿਹਾਰੀ ਹੇ। ਬੋਲੋ, ਹਾਹੇ ਨੂੰ ਸਿਹਾਰੀ ਹੇ। ਵੇਖੋ, ਇੱਕ, ਦੋ, ਤਿੰਨ, ਚਾਰ, ਚਾਰ ਹਾਹੇ ਨੂੰ ਸਿਹਾਰੀਆਂ ਆ ਗਈਆਂ, ਆ ਗਈਆਂ ਨਾ? ਬੋਲੋ, ਆਖੈ ਹੈ ਮੰਗੈ ਹੈ ਦੇਹੇ ਦੇਹੇ।
ਆਖੈ ਮੰਗੈ ਦੇਹ ਦੇਹ।
ਦਾਤੇ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਉੱਚੀ, ਦਾਤੇ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ।
ਇੱਥੇ ਵੀ ਧਿਆਨ ਰੱਖਣਾ, ਇਹਨੂੰ ਆਪਾਰ ਨਹੀਂ ਕਹਿਣਾ, ਠੀਕ ਆ? ਆਪਾਰ ਨਹੀਂ ਕਹਿਣਾ, ਅਪਾਰ ਹੀ ਕਹਿਣਾ, ਅਪਾਰ ਹੀ। ਆਖਿਆ ਮੰਗੈ ਦੇਹੇ ਦੇਹੇ।
ਆਖੈ ਮੰਗੈ ਦੇਹ ਦੇਹ।
ਦਾਤੇ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਕਿੰਨੇ ਤੁਸੀਂ ਜਾਣਾ? ਤੁਸੀਂ ਜਾਣਾ, ਜਾਓ ਕੋਈ ਨੀ। ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰੱਖੀਐ।
ਤੁਸੀਂ ਨੱਬੇ ਪਰਸੈਂਟ ਸੁਣਿਆ ਹੋਊਗਾ ਵੀ ਫੇਰ ਕੇ ਹੀ ਕਹੀ ਜਾਂਦੇ ਸਾਰੇ, ਫੇਰ ਕੇ, ਠੀਕ ਆ? ਗਲਤ ਆ। ਫੇਰ ਕੇ ਅੱਗੇ ਰੱਖੀਐ। ਵਿਸਰਾਮ ਲਾਓ ਫੇਰ ਤੇ, ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰੱਖੀਐ।
ਹਾਂ, ਕੱਕੇ ਸਿਹਾਰੀ ਕੇ। ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰੱਖੀਐ।
ਫੇਰ ਕੇ ਨਹੀਂ ਕਹਿਣਾ, ਮਤਲਬ ਕਹਿਣ ਦਾ ਭਾਵ ਆ ਇਕੱਠੇ ਨਹੀਂ ਕਹਿਣੇ ਫੇਰ ਕੇ, ਸਮਝ? ਫੇਰ ਕੇ ਅੱਗੇ ਰੱਖੀਐ।
ਫੇਰ ਕੇ ਅੱਗੇ ਰੱਖੀਐ।
ਜਿਤ ਦਿਸੈ ਦਰਬਾਰ।
ਜਿਤ ਦਿਸੈ ਦਰਬਾਰ।
ਜਿਤ ਦਿਸੈ ਦਰਬਾਰ।
ਜਿਤ ਦਿਸੈ ਦਰਬਾਰ।
ਹੁਣ ਆ ਗਿਆ ਮੈਂ ਜਿਸ ਕਰਕੇ ਸਵੇਰੇ ਪਹਿਲਾਂ ਤੁਹਾਨੂੰ ਹੁਣ ਕਨੌੜਾ ਹੋੜਾ, ਇਹਨੂੰ ਸਾਰੇ ਜਾਣੇ ਮੂੰਹੋਂ ਮੂੰਹੋਂ ਕਹੀ ਜਾਂਦੇ, ਮੂੰਹੋਂ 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 ਮੂੰਹੋਂ, ਮੂੰਹੋਂ ਕੇ ਬੋਲਣ ਬੋਲੀਏ, ਮੂੰਹੋਂ ਕੇ ਬੋਲਣ ਬੋਲੀਏ, ਮੂੰਹੋਂ ਕੇ ਬੋਲਣ ਬੋਲੇ, ਜਿਹਦੇ ਮਰਜ਼ੀ ਸੁਣ ਲਓ। ਨੱਬੇ ਪਚਾਨਵੇਂ ਪਰਸੈਂਟ ਚੰਗੇ ਭਲੇ ਬੰਦੇ ਸੁਣ। ਇਹ ਮੂੰਹੋਂ ਨਹੀਂ ਆ, ਇਹ ਮੋਹ। ਬੋਲੋ ਮੋਹ। ਮੰਮੇ ਔਂਕੜ ਮੋਹ, ਹਾਹੇ ਕਨੌੜਾ ਹੋ।
ਹਾਹੇ ਕਨੌੜਾ ਹੋ।
ਪੂਰਾ ਖੋਲੋ, ਹਾਹੇ ਕਨੌੜਾ ਹੋ।
ਹਾਹੇ ਕਨੌੜਾ ਹੋ।
ਮੋਹ ਮੋਹ।
ਮੂੰਹੋਂ ਵੀ ਨਹੀਂ ਕਹਿਣਾ। ਬਹੁਤ ਕਮਾਲ ਕਰਤੀ ਕਈਆਂ ਨੇ, ਮੂੰਹੋਂ ਪਾਠ ਕਰ ਲਿਆ ਵਾ, ਮੂੰਹੋਂ ਆਪਣੇ ਕੋਲੋਂ ਹੀ। ਆ ਵੇਖੋ, ਆ ਮੂੰਹ ਮੂੰਹੋਂ ਕਈਆਂ ਨੇ ਮੋਹੋਂ ਕਰ ਲਿਆ, ਕਈਆਂ ਨੇ ਮੋਹੋਂ ਕਰ ਲਿਆ, ਕਈਆਂ ਨੇ ਮੂੰਹੋਂ ਕਰ ਲਿਆ। ਠੀਕ ਆ, ਤੁਸੀਂ ਸੁਣਿਓ ਜਾ ਕੇ ਜਿੱਥੇ ਮਰਜ਼ੀ, ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ ਆ ਨਾ ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਕੁੜਕੇ ਲੈ ਕੇ ਬਹਿ ਜਾਂਦੇ ਸਾਰੇ ਜਣੇ, ਇਹੋ ਹੀ ਮੂੰਹੋਂ ਮੂੰਹੋਂ ਮੂੰਹੋਂ। ਸੁਣੋ ਕਿਤੇ ਮੋਹੋਂ, ਇੱਥੇ ਵੀ ਵਿਸਰਾਮ ਜੇ, ਮੋਹੋਂ ਕਹਿ ਨਹੀਂ ਕਹਿਣਾ, ਮੋਹੋਂ। ਹਾਂ, ਪਹਿਲਾਂ ਆ ਬੋਲਣਾ ਮੋਹੋਂ ਕੇ ਬੋਲਣ ਬੋਲੀਐ।
ਕੇ ਬੋਲਣ ਬੋਲੀਐ।
ਹਾਂ, ਕੇ ਨਹੀਂ, ਕੇ ਮੋਹੋਂ ਕੇ ਬੋਲਣ ਬੋਲੀਐ।
ਮੋਹੋਂ ਕੇ ਬੋਲਣ ਬੋਲੀਐ।
ਕੱਕੇ ਸਿਹਾਰੀ ਕੇ,
ਕੱਕੇ ਸਿਹਾਰੀ ਕੇ।
ਮੋਹੋਂ ਕੇ ਬੋਲਣ ਬੋਲੀਐ।
ਮੋਹੋਂ ਕੇ ਬੋਲਣ ਬੋਲੀਐ।
ਹੁਣ ਤੁਸੀਂ ਨੋਟ ਕਰੋਗੇ ਵੀ ਬੋਲੀਏ ਬੋਲੀਏ ਬੋਲਦੇ ਸਾਰੇ ਜਣੇ, ਬੋਲੀਏ ਬੋਲੀਏ, ਜਿਹਨੂੰ ਮਰਜ਼ੀ ਸੁਣ ਲਓ, ਹੈਂ ਸੁਣੋ ਕਿਤੇ ਤੁਸੀਂ ਅੱਸੀ ਪਚਾਸੀ ਪਰਸੈਂਟ ਲੋਕ ਬੋਲੀਏ, ਮੂੰਹੋਂ ਕੇ ਬੋਲਣ ਬੋਲੀਏ। ਆ ਐੜੇ ਨੂੰ ਦੁਲਾਵਾ ਐ, ਬੋਲੀ ਐ, ਬੱਬੇ ਹੋੜਾ ਬੋ, ਲੱਲੇ ਬਿਹਾਰੀ ਲੀ, ਬੋਲੀ, ਐੜੇ ਦੁਲਾਵਾ ਐ, ਬੋਲੋ ਬੋਲੀ ਐ, ਮੋਹੋਂ ਕੇ ਬੋਲਣ ਬੋਲੀਐ,
ਮੋਹੋਂ ਕੇ ਬੋਲਣ ਬੋਲੀਐ।
ਮੋਹੋਂ ਕੇ ਬੋਲਣ ਬੋਲੀਐ।
ਮੋਹੋਂ ਕੇ ਬੋਲਣ ਬੋਲੀਐ।
ਜਿਤ ਸੋਹਣੇ ਧਰੇ ਪਿਆਰ,
ਜਿਤ ਸੋਹਣੇ ਪਿਆਰ।
ਨਾਨੇ ਸਿਹਾਰੀ, ਜਿਤ ਸੋਹਣੇ ਧਰੇ ਪਿਆਰ।
ਜਿਤ ਸੋਹਣੇ ਧਰੇ ਪਿਆਰ।
ਠੀਕ ਆ, ਇਦਾਂ ਹੀ ਆ, ਤੁਹਾਨੂੰ ਪਤਾ ਹੋਣਾ, ਤੁਸੀਂ ਬੋਲਦੇ ਵੀ ਰਹਿ ਗਏ, ਪਾਠ ਕੀਤੇ, ਸਾਰੇ ਇਦਾਂ ਹੀ ਕਰਦੇ ਆ। ਠੀਕ ਆ, ਅੱਗੇ ਆ ਗਿਆ ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸੱਚ ਨਾਉ।
ਇਹਨੂੰ ਨਾਉ ਨਹੀਂ ਕਹਿਣਾ, ਨੰਨੇ ਬਿੰਦੀ ਨਹੀਂ ਲਾਉਣੀ ਆਪਾਂ, ਕੋਸ਼ਿਸ਼ ਕਰੋ ਨਾ ਨਾ ਬਿੰਦੀ ਲਾਉਣ ਦੀ, ਤੇ ਕੋਸ਼ਿਸ਼ ਕਰੋ ਇਹਨੂੰ ਏਦਾਂ ਬੋਲਣ ਦੀ ਵੀ ਨਾ ਬਿੰਦੀ ਲੱਗੇ। ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸੱਚ ਨਾਉ।
ਨਾਉ, ਨਾਉ ਵੀ ਨਹੀਂ ਬਣ ਦੇਣੀ, ਨਾਉ ਨਾਉ ਬਣਾਤੀ ਤੇ ਬੇੜੀ ਬਣ ਜਾਣੀ ਆ। ਨਾਉ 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 ਵੀ ਨਹੀਂ ਤੇ ਨਾਉ ਵੀ ਨਹੀਂ। ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸੱਚ ਨਾਉ।
ਨਾਉ ਨਾਮ ਹੈ ਨਾਮ ਦਾ ਨਾਉ। ਵਡਿਆਈ ਵਿਚਾਰ,
ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ,
ਕਰਮੀ ਆਵੈ ਕੱਪੜਾ।
ਕਰਮੀ ਆਵੈ ਕੱਪੜਾ।
ਕਰਮੀ ਆਵੈ ਕੱਪੜਾ।
ਨਜ਼ਰੀ ਮੋਖ ਦਵਾਰ,
ਨਦਰੀ ਮੋਖ ਦੁਆਰ।
ਇਹ ਵੀ ਮੌਖ ਨਹੀਂ ਆ, ਮੌਖ ਮੌਖ ਨਹੀਂ ਆ ਇਹ, ਠੀਕ ਆ? ਨਦਰੀ ਮੌਖ ਦਵਾਰ ਨਹੀਂ, ਨਦਰੀ ਮੋਖ ਦਵਾਰ।
ਨਦਰੀ ਮੋਖ ਦਵਾਰ।
ਮੋਖ ਦਵਾਰ।
ਮੋਖ ਦਵਾਰ।
ਮੋਖ ਦਵਾਰ।
ਮੋਖ ਦਵਾਰ।
ਹਾਂ, ਅੱਗੇ ਆ ਗਿਆ ਨਾਨਕ।
ਨਾਨਕ।
ਵਿਸਰਾਮ ਦੇਣਾ। ਨਾਨਕ ਏਵੈ ਜਾਣੀਐ।
ਨਾਨਕ। ਏਵੈ ਜਾਣੀਐ।
ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਕਮਾਲ ਕਰਤੀ ਕਿਸੇ ਨੇ ਪਾਠ ਐਵੇਂ ਜਾਣੀਏ ਵੀ ਕਈ ਕਰਦੇ ਐਵੇਂ। ਸੋਚਿਓ, ਸੁਣਿਆ ਹੋਊ ਤੁਸੀਂ ਕਈਆਂ ਦੇ ਮੂੰਹੋਂ ਇਹ ਵੀ ਸੁਣਿਆ ਹੋਊਗਾ ਕਿਤੇ ਪਿੰਡਾਂ ਥਾਵਾਂ ਦੇ ਵਿੱਚ ਵਿਚਰਦਿਆਂ ਵੀ ਨਾਨਕ ਐਵੇਂ ਜਾਣੀਏ ਹੈ। ਬਹੁਤੇ ਜ਼ਿਆਦੇ ਜਾਣੇ ਜਿਹੜੇ ਆ, ਠੀਕ ਆ, ਕ- ਬਹੁਤ ਜ਼ਿਆਦੇ ਲੋਕ ਜਿਹੜੇ ਆ ਇਹਨੂੰ ਐਵੇਂ ਐਵੇਂ ਕਰੀ ਜਾਂਦੇ ਆ, ਨਾਨਕ ਐਵੇਂ ਜਾਣੀਐ, ਠੀਕ ਆ। ਤੇ ਤੁਸੀਂ ਸੋਚੋ ਵੀ ਇਹ ਤੇ ਸਿੱਧਾ ਹੀ ਜਿਹੜਾ ਗੁ- ਗੁਰਬਾਣੀ ਪੰਕਤੀ ਦਾ ਹੀ ਅਰਥ ਦਾ ਅਨਰਥ ਆ। ਇਹਦੇ ਨੰਬਰ ਤੁਹਾਨੂੰ ਕੀ ਮਿਲਣਗੇ? ਇਹਦੇ ਮਹਾਰਾਜ ਤੁਹਾਡੇ ਤੇ ਬਖਸ਼ਿਸ਼ ਕੀ ਕਰਨਗੇ? ਤੁਹਾਡੀ ਤੇ ਕਾਪੀਆਂ ਜਿਹੜੀਆਂ ਭਰ ਜਾਣੀਆਂ। ਨਾਨਕ ਐਵੇਂ, ਨਾਨਕ ਏਵੈ ਜਾਣੀਐ।
ਨਾਨਕ ਏਵੈ ਜਾਣੀਐ।
ਹੁਣ ਦੇਖੋ ਵੀ ਹਾਂ, ਆਹ ਧਿਆਨ ਰੱਖਣਾ ਵਾ, ਇਹਨੂੰ ਐਵੇਂ ਨਹੀਂ ਕਹਿਣਾ ਐਵੇਂ, ਇਹਨੂੰ ਏਵੈ ਹੀ ਕਹਿਣਾ। ਬੋਲੋ ਏਵੈ।
ਏਵੈ।
ਆਵਾਜ਼ ਨਾ ਕਰੋ ਵੀ ਨਾਨਕ ਏਵੈ ਜਾਣੀਐ।
ਨਾਨਕ ਏਵੈ ਜਾਣੀਐ।
ਨਾਨਕ ਏਵੈ ਜਾਣੀਐ।
ਨਾਨਕ ਏਵੈ ਜਾਣੀਐ।
ਆ ਵੀ ਜਾਣੀਏ ਨਹੀਂ ਆ, ਠੀਕ ਆ, ਜਾਣੀਏ ਨਹੀਂ ਆ, ਆ ਵੀ ਗਲਤ ਜੇ, ਇਹ ਵੀ ਜਾਣੀਐ।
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 ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਹੁਣ ਇੱਕ ਚੀਜ਼ ਦਾ ਬਹੁਤ ਖਾਸ ਧਿਆਨ ਰੱਖਣਾ, ਬੱਬਾ ਤੇ ਭੱਬਾ ਦੋਵੇਂ ਅਲੱਗ ਚੀਜ਼ਾਂ, ਸਭ ਨਹੀਂ ਆ, ਠੀਕ ਆ। ਸਭ ਭੱਬਾ ਕੱਸ ਕੇ ਉਹ ਬੋਲਿਆ ਜਾਂਦਾ, ਬੱਬਾ ਹੌਲੀ ਬੋਲਿਆ ਜਾਂਦਾ। ਸਭ ਨਹੀਂ ਆ, ਸਭ ਆ, ਠੀਕ ਆ। ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਠੀਕ ਆ। ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਭਾਖਿਆ ਭਾਉ ਅਪਾਰ।
ਭਾਖਿਆ ਭਾਉ ਅਪਾਰ।
ਆਖਹਿ ਮੰਗਹਿ ਦੇਹ ਦੇਹ।
ਆਖੈ ਮੰਗੈ ਦੇਹ ਦੇਹ।
ਦੇਹ ਦੇਹ।
ਦੇਹ ਦੇਹ।
ਦਾਤ ਕਰੇ ਦਾਤਾਰ।
ਦਾਤ ਕਰੇ ਦਾਤਾਰ।
ਫੇਰ ਵਿਸਰਾਮ ਦੇਣਾ, ਫੇਰ।
ਫੇਰ। ਫੇਰ।
ਕੇ ਅੱਗੇ ਰੱਖੀਐ।
ਕੇ ਅੱਗੇ ਰੱਖੀਐ।
ਜਿਤ ਅਹ, ਦਿਸੈ ਦਰਬਾਰ।
ਜਿਤ ਦਿਸੈ ਦਰਬਾਰ।
ਮੋਹ
ਮੋਹ।
ਕੇ ਬੋਲਣ ਬੋਲੀਐ।
ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ।
ਜਿਤ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸੱਚ ਨਾਉ।
ਅੰਮ੍ਰਿਤ ਵੇਲਾ ਸਚ ਨਾਉ।
ਨਾਉ ਨੀ, ਨਾਉ।
ਨਾਉ।
ਵਡਿਆਈ ਵਿਚਾਰ।
ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ।
ਕਰਮੀ ਆਵੈ ਕੱਪੜਾ।
ਨਦਰੀ ਮੋਖ ਦੁਆਰ।
ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ।
ਨਾਨਕ ਏਵੈ ਜਾਣੀਐ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਸਭ ਆਪੇ ਸਚਿਆਰ।
ਨੋਟ ਕਰ ਲੈ, ਬਿਸਰਾਮ ਲਾ ਲਏ ਜੇ? ਠੀਕ ਆ, ਹੈ ਨੋਟ ਕਰੋ ਆਪਣਾ, ਸਾਰੇ ਬਿਸਰਾਮ ਲਾਓ। ਠੀਕ ਆ।